ਮੈਂ ਕਿਹਾ ਡਿਊਟੀ ਤੋਂ ਆ ਰਹੀ ਸੀ, ਇੱਧਰ ਕਿਤੇ ਬਣਾਉਂਦੀ ਆ।
ਨਕੋਦਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਕੈਂਟਰ ਅਤੇ ਐਕਟਿਵਾ ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਕਿ ਇੱਕ ਮਹਿਲਾ ਦੀ ਮੌਤ ਹੋ ਗਈ ਅਤੇ ਨਕੋਦਰ ਸਿਟੀ ਥਾਣੇ ਦੇ ਸਬ ਇੰਸਪੈਕਟਰ ਰਜਿੰਦਰ ਸਿੰਘ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮ੍ਰਿਤਕ ਮਹਿਲਾ ਦੀ ਪਹਿਚਾਣ ਮਨਜੀਤ ਕੌਰ ਵਜੋਂ ਹੋਈ ਹੈ, ਜੋ ਕਿ ਨਕੋਦਰ ਦੇ ਪਿੰਡ ਵਿੱਚ ਹੈੱਡ ਟੀਚਰ ਸੀ। ਉੱਥੇ ਹੀ ਉਹਨਾਂ ਵੱਲੋਂ ਕੈਂਟਰ ਚਾਲਕ ਨੂੰ ਅਤੇ ਕੈਂਟਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਮਾਮਲਾ ਜੀ ਇਹ?
ਇਹ ਜੀ ਲੇਡੀਜ਼ ਆ ਮਨਜੀਤ ਕੌਰ, ਅਵਾਨ ਝਾਰਮੀ ਕੰਗ ਸਾਹਿਬ ਦੇ ਲਾਗੇ ਪ੍ਰਾਇਮਰੀ ਸਕੂਲ ਚ ਬਤੌਰ ਹੈੱਡ ਟੀਚਰ ਸੀਗੀ, ਜਿਹੜੀ ਕਿ ਆਪਣੇ ਆਪਣੇ ਸਕੂਲ ਤੋਂ ਵਾਪਸ ਆਪਣੇ ਘਰ ਨੂੰ ਆ ਰਹੀ ਸੀ। ਜਦੋਂ ਜਲੰਧਰ ਪੁਲੀ ਦੇ ਲਾਗੇ ਆਈ ਤਾਂ ਉਧਰੋਂ ਇੱਕ ਟਿੱਪਰ ਆ ਰਿਹਾ ਸੀਗਾ, ਨੰਬਰ ਕੈਂਟਰ ਗਿਆਰਾਂ ਸੌ ਨੌ ਪੀਬੀ ਦਸ ਸੀ ਐਨ ਪਚਾਨਵੇਂ ਨੱਬੇ ਸਤਾਨਵੇਂ। ਤੋਂ, ਅਹ, ਜਦੋਂ ਇਹ ਚੌਂਕ ਕ੍ਰਾਸ ਕਰਨ ਲੱਗੀ, ਉਧਰੋਂ ਤੇਜ਼ ਰਫ਼ਤਾਰ ਦੇ ਵਿੱਚ ਟਿੱਪਰ ਆ ਰਿਹਾ ਸੀ, ਉਹਦੇ ਨਾਲ ਟਕਰਾ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ।
ਸਰ, ਕਿੱਥੇ ਦੀ ਰਹਿਣ ਵਾਲੀ ਸੀ ਇਹ?
ਇਹ ਹੈਗੀ ਹੈ ਜੀ ਰਹਿਣ ਵਾਲੀ ਅਸ਼ੋਕ ਵਿਹਾਰ ਕਲੋਨੀ, ਨਕੋਦਰ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਅਹ ਫਿਲਹਾਲ ਇਹਦੀ ਡੈੱਡ ਬੋਡੀ ਜਿਹੜੀ ਸਿਵਲ ਹਸਪੀਟਲ ਮੋਚਰੀ 'ਚ ਰੱਖੀ ਗਈ ਹੈ, ਜੋ ਆਪਣੇ ਮਦਈ ਬਿਆਨ ਦੇਣਗੇ ਉਹਦੇ ਤਹਿਤ ਕਾਰਵਾਈ ਕੀਤੀ।
ਸਰ, ਮੌਕੇ ਤੇ ਡੈਥ ਹੋ ਗਈ ਸੀ ਕਿ ਹਸਪੀਟਲ ਗਏ?
ਨਹੀਂ, ਮੌਕੇ ਤੇ ਹੋ ਗਈ ਹੈ, ਜਿਹਨੂੰ ਹਸਪੀਟਲ ਮੋਚਰੀ 'ਚ ਰੱਖਿਆ ਗਿਆ ਹੈ। ਡਰਾਈਵਰ ਨੂੰ ਕਾਬੂ ਕਰ ਲਿਆ ਤੇ ਡਰਾਈਵਰ ਦੀ ਗੱਡੀ ਵੀ ਕਬਜ਼ੇ 'ਚ ਲੈ ਲਈ। ਮੈਂ ਕਿਹਾ ਡਿਊਟੀ ਤੋਂ ਆ ਰਹੀ ਸੀ, ਇੱਧਰ ਕਿਤੇ ਬਣਾਉਂਦੀ ਆ।
ਨਕੋਦਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਕੈਂਟਰ ਅਤੇ ਐਕਟਿਵਾ ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਕਿ ਇੱਕ ਮਹਿਲਾ ਦੀ ਮੌਤ ਹੋ ਗਈ ਅਤੇ ਨਕੋਦਰ ਸਿਟੀ ਥਾਣੇ ਦੇ ਸਬ ਇੰਸਪੈਕਟਰ ਰਜਿੰਦਰ ਸਿੰਘ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮ੍ਰਿਤਕ ਮਹਿਲਾ ਦੀ ਪਹਿਚਾਣ ਮਨਜੀਤ ਕੌਰ ਵਜੋਂ ਹੋਈ ਹੈ, ਜੋ ਕਿ ਨਕੋਦਰ ਦੇ ਪਿੰਡ ਵਿੱਚ ਹੈੱਡ ਟੀਚਰ ਸੀ। ਉੱਥੇ ਹੀ ਉਹਨਾਂ ਵੱਲੋਂ ਕੈਂਟਰ ਚਾਲਕ ਨੂੰ ਅਤੇ ਕੈਂਟਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਮਾਮਲਾ ਜੀ ਇਹ?
ਇਹ ਜੀ ਲੇਡੀਜ਼ ਆ ਮਨਜੀਤ ਕੌਰ, ਅਵਾਨ ਝਾਰਮੀ ਕੰਗ ਸਾਹਿਬ ਦੇ ਲਾਗੇ ਪ੍ਰਾਇਮਰੀ ਸਕੂਲ ਚ ਬਤੌਰ ਹੈੱਡ ਟੀਚਰ ਸੀਗੀ, ਜਿਹੜੀ ਕਿ ਆਪਣੇ ਆਪਣੇ ਸਕੂਲ ਤੋਂ ਵਾਪਸ ਆਪਣੇ ਘਰ ਨੂੰ ਆ ਰਹੀ ਸੀ। ਜਦੋਂ ਜਲੰਧਰ ਪੁਲੀ ਦੇ ਲਾਗੇ ਆਈ ਤਾਂ ਉਧਰੋਂ ਇੱਕ ਟਿੱਪਰ ਆ ਰਿਹਾ ਸੀਗਾ, ਨੰਬਰ ਕੈਂਟਰ ਗਿਆਰਾਂ ਸੌ ਨੌ ਪੀਬੀ ਦਸ ਸੀ ਐਨ ਪਚਾਨਵੇਂ ਨੱਬੇ ਸਤਾਨਵੇਂ। ਤੋਂ, ਅਹ, ਜਦੋਂ ਇਹ ਚੌਂਕ ਕ੍ਰਾਸ ਕਰਨ ਲੱਗੀ, ਉਧਰੋਂ ਤੇਜ਼ ਰਫ਼ਤਾਰ ਦੇ ਵਿੱਚ ਟਿੱਪਰ ਆ ਰਿਹਾ ਸੀ, ਉਹਦੇ ਨਾਲ ਟਕਰਾ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ।
ਸਰ, ਕਿੱਥੇ ਦੀ ਰਹਿਣ ਵਾਲੀ ਸੀ ਇਹ?
ਇਹ ਹੈਗੀ ਹੈ ਜੀ ਰਹਿਣ ਵਾਲੀ ਅਸ਼ੋਕ ਵਿਹਾਰ ਕਲੋਨੀ, ਨਕੋਦਰ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਅਹ ਫਿਲਹਾਲ ਇਹਦੀ ਡੈੱਡ ਬੋਡੀ ਜਿਹੜੀ ਸਿਵਲ ਹਸਪੀਟਲ ਮੋਚਰੀ 'ਚ ਰੱਖੀ ਗਈ ਹੈ, ਜੋ ਆਪਣੇ ਮਦਈ ਬਿਆਨ ਦੇਣਗੇ ਉਹਦੇ ਤਹਿਤ ਕਾਰਵਾਈ ਕੀਤੀ।
ਸਰ, ਮੌਕੇ ਤੇ ਡੈਥ ਹੋ ਗਈ ਸੀ ਕਿ ਹਸਪੀਟਲ ਗਏ?
ਨਹੀਂ, ਮੌਕੇ ਤੇ ਹੋ ਗਈ ਹੈ, ਜਿਹਨੂੰ ਹਸਪੀਟਲ ਮੋਚਰੀ 'ਚ ਰੱਖਿਆ ਗਿਆ ਹੈ। ਡਰਾਈਵਰ ਨੂੰ ਕਾਬੂ ਕਰ ਲਿਆ ਤੇ ਡਰਾਈਵਰ ਦੀ ਗੱਡੀ ਵੀ ਕਬਜ਼ੇ 'ਚ ਲੈ ਲਈ।